ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ। ਥਿਤੀ ਗਉੜੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਅਨਿਕ ਭਾਂਤ ਹੋਇ ਪਸਰਿਆ, ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਈ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰਿ ਰਾਈ। ਤਾ ਕੀ ਆਸ ਕਲਿਆਣ ਸੁਖ ਜਾਂ ਤੇ ਸਭ ਕਛ ਹੋਏ। ਚਾਰ ਕੁੰਟ ਦੈ ਦਿਸ ਬ੍ਰਹਮਿਓ, ਤਿਸ ਬਿਨ ਅਵਰ ਨਾ ਕੋਈ। ਵੇਦ ਪੁਰਾਨ ਸਿਮਰਤ ਸੁਨੀ, ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨਾ ਜਾਈ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਈ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨਿਕ ਵਾਰ, ਸਰਨ ਪਰੋ ਹਰਿ ਰਾਈ। ਭਰਮ ਕਟੀਐ ਨਾਨਕ ਸਾਧ ਸੰਗ, ਦੁਤੀਆ ਭਾਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। RAM ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸੀ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਾਉ ਭਗਤ ਪਰਵੇਸ। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। RAM ਨਾਮ ਤਨ ਸੰਚਵੈ, ਸਾਚ ਸਾਹਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ।
ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੇ ਚੀਤ। ਸ਼ਲੋਕ। ਤੀਨ ਵਿਆਪੈ ਜਗਤ ਕੋ, ਤੁਰੀਆ ਪਾਵੈ ਕੋਈ। ਨਾਨਕ ਸੰਤ ਨਿਰਮਲ ਭੈ, ਜਿਨ ਮਨ ਵਸਿਆ ਸੋਈ। ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉਤਮ ਕਬ ਨੀਚ। ਨਰਕ ਸੁਰਗ ਭਰਮਤੋਂ ਘਣੋ, ਸਦਾ ਸੰਘਾਰੈ ਮੀਚ। ਹਰਖ ਸੋਗ ਸਹਿਸਾ ਸੰਸਾਰ, ਹਉ ਹਉ ਕਰਤ ਬਿਹਾਈ। ਜਿਨ ਕੀਐ ਤਿਸੇ ਨ ਜਾਣਨੀ, ਚਿਤਵੈ ਅਨਕ ਉਪਾਈ। ਆਦਿ ਬਿਆਦ ਉਪਾਦ ਰਸ, ਕਬਹੂ ਨਾ ਟੂਟੈ ਤਾਪ। ਪਾਰ ਬ੍ਰਹਮ ਪੂਰਨ ਧਨੀ, ਨੈ ਬੁਝੈ ਪਰਤਾਪ। ਮੋਹ ਭਰਮ ਬੂੰਡਤ ਘਣੋ, ਮਹਾ ਨਰਕ ਮੈਂ ਵਾਸ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਤੇਰੀ ਆਸ। ਸ਼ਲੋਕ। ਚਤਰ ਸਿਆਣਾ ਸੋ ਕੜ ਸੋਈ, ਜਿਨ ਤਜਿਆ ਅਪਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰ ਨਾਮ। ਪੌੜੀ। ਚਤੁਰਥ ਚਾਰੇ ਵੇਦ ਸੁਣ, ਸੋਧਿਓ ਤਤ ਵਿਚਾਰ। ਸਰਬ ਖੇਮ ਕਲਿਆਣ ਨਿਧ, RAM ਨਾਮ ਜਪ ਸਾਰ। ਨਰਕ ਨਵਾਰੈ ਦੁਖ ਹਰੈ, ਟੂਟੈ ਅਨਕ ਕਲੇਸ। ਮੀਚ ਹੁਟੈ ਜਮ ਤੇ ਛੁਟੈ, ਹਰ ਕੀਰਤਨ ਪਰਵੇਸ। ਪਉ ਬਿਨਸੇ ਅੰਮ੍ਰਿਤ ਰਸੈ, ਰੰਗ ਰਤੇ ਨਿਰੰਕਾਰ। ਦੁਖ ਦਰਦਰ ਅਪਵਿੱਤਰਤਾ, ਨਾਸੇ ਨਾਮ ਆਧਾਰ। ਸੁਰ ਨਰ ਮੁਨ ਜਨ ਖੋਜਤੇ, ਸੁਖ ਸਾਗਰ ਗੋਪਾਲ। ਮਨ ਨਿਰਮਲ ਮੁਖ ਉਜਲਾ ਹੋਈ, ਨਾਨਕ ਸਾਦਰ ਵਾਲ। ਸ਼ਲੋਕ। ਪੰਚ ਵਿਕਾਰ ਮਨ ਮੈਂ ਬਸੈ, ਰਾਚੀ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਪੌੜੀ। ਪੰਚਮ ਪੰਚ ਪ੍ਰਧਾਨ ਤੇ, ਜੇ ਜਨਿਓ ਪਰਪੰਚ।
ਕੁਸਮ ਬਾਸ ਬਹੁ ਰੰਗ ਘਣੋ, ਸਭ ਮਿਥਿਆ ਬਲਬੰਚ। ਨੈ ਜਾਪੇ ਨੈ ਬੂਝੀਐ, ਨੈ ਕਛ ਕਰਤ ਵਿਚਾਰ। ਸਵਾਦ ਮੋ ਰਸ ਬੇਧਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭਰਮਨ, ਕੀਨੇ ਕਰਮ ਅਨੇਕ। ਰਚਨਹਾਰ ਨੈ ਸਿਮਰਿਓ, ਮਨ ਨਾ ਵਿਚਾਰ ਬਿਬੇਕ। ਭਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨਾ ਰੰਚ। ਨਾਨਕ ਬਿਰਲੇ ਪਾਈਐ, ਜੋ ਨਾ ਰਚੀ ਪਰਪੰਚ। ਸ਼ਲੋਕ। ਖਟ ਸਾਸਤਰ ਊਚੋ ਕਹੈ, ਅੰਤ ਨ ਪਾਰਾਵਾਰ। ਭਗਤ ਸੋਈ ਗੁਣ ਗਾਵਤੇ, ਨਾਨਕ ਪ੍ਰਭ ਕੇ ਦੁਆਰ। ਪੌੜੀ। ਖਸ਼ਟਮ ਖਟ ਸਾਸਤਰ ਕਹੈ, ਖਸ਼ਟਮ ਖਟ ਸਾਸਤਰ ਕਹੈ, ਸਿਮਰਤ ਕਥੈ ਅਨੇਕ। ਊਤਮ ਊਚੋ ਪਾਰਬ੍ਰਹਮ, ਗੁਣ ਅੰਤ ਨ ਜਾਣੇ ਸੇਖ। ਨਾਰਦ ਮੁਨਿ ਜਨ ਸੁਕ ਬਿਆਸ, ਜਸ ਗਾਵਤ ਗੋਬਿੰਦ। ਰਸ ਗੀਧੇ ਹਰ ਸਿਉ ਬਿਧੈ, ਭਗਤ ਰਚੇ ਭਗਵੰਤ। ਮੋ ਮਾਨ ਭਰਮ ਬਿਨਸਿਓ, ਪਾਈ ਸਰਨ ਦਿਆਲ। ਚਰਨ ਕਮਲ ਮਨ ਤਨ ਬਸੇ, ਦਰਸ਼ਨ ਦੇਖ ਨਿਹਾਲ। ਲਾਭ ਮਿਲੈ ਤੋ ਟਾਹਿ ਰੈ, ਸਾਧ ਸੰਗ ਲਿਵ ਲਾਈ। ਖਾਟ ਖਜ਼ਾਨਾ ਗੁਣ ਨਿਧਾਰੀ, ਨਾਨਕ ਨਾਮ ਧਿਆਈ। ਸ਼ਲੋਕ। ਸੰਤ ਮੰਡਲ ਹਰ ਜਸ ਕਥੀ, ਬੋਲੇ ਸਤ ਸੁਭਾਈ। ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਈ। ਪੌੜੀ। ਸਭ ਤਮ ਸੰਚੋ ਨਾਮ ਧਨ, ਟੂਟ ਨ ਜਾਏ ਭੰਡਾਰ। ਸੰਤ ਸੰਗਤ ਮੈਂ ਪਾਈਐ, ਅੰਤ ਨ ਪਾਰਾਵਾਰ। ਆਪ ਤਜੋ ਗੋਬਿੰਦ ਭਜੋ, ਸਰਨ ਪਰੋ ਹਰ ਰਾਇ। ਦੂਖ ਹਰੈ ਭਵਜਲ ਤਰੈ, ਮਨ ਚਿੰਦਿਆ ਫਲ ਪਾਈ। ਆਠ ਪਹਿਰ ਮਨ ਹਰ ਜਪੈ, ਸਫਲ ਜਨਮ ਪਰਵਾਨ। ਅੰਤਰ ਬਾਹਰ ਸਦਾ ਸੰਗ, ਕਰਨੈ ਹਾਰ ਪਛਾਨ। ਸੋ ਸਾਜਨ ਸੋ ਸਖਾ ਮੀਤ, ਜੋ ਹਰ ਕੀ ਮਤ ਦੇ।
ਨਾਨਕ ਤਿਸ ਬਲਿਹਾਰਣੈ, ਹਰ ਹਰ ਨਾਮ ਜਪੇ। ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋ ਨਾ ਸਕਈ, ਨਾਨਕ ਪ੍ਰਭੂ ਦਿਆਲ। ਪਉੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਸਗਲ ਪਦਾਰਥ ਪੂਰਨ ਬੁੱਧ। ਕਮਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਰੋ ਧਰਮੰਤ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮੈਂ ਊਚ ਬਸੇਖ ਗਿਆਨ। ਹਰ ਹਰ ਭਜਨ ਪੁਰੀ ਗੁਰ ਸੰਗ, ਜਪ ਧਰੀਐ ਨਾਨਕ ਨਾਮ ਹਰ ਰੰਗ। ਸ਼ਲੋਕ। ਨਾਰਾਇਣ ਨਹਿ ਸਿਮਰਿਓ, ਮੋਹਿਓ ਸਵਾਦ ਬਿਕਾਰ। ਨਾਨਕ ਨਾਮ ਬਿਸਾਰੀਐ, ਨਰਕ ਸੁਰਗ ਅਵਤਾਰ। ਪਉੜੀ। ਨੌਵੀਂ ਨਵੈ ਛਿਦਰ ਅਪਵੀਤ, ਹਰ ਨਾਮ ਨ ਜਪੈ ਕਰਤ ਬਿਪਰੀਤ। ਪਰ ਤ੍ਰਿਆ ਰਮੈ ਬਕੈ ਸਾਧ ਨਿੰਦ, ਕਰ ਨ ਸੁਨੀ ਹਰ ਜਸ ਬਿੰਦ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਹਰ ਸੇਵਾ ਬਿਨ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ। ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖੋ ਤਤ ਸੋਈ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ। ਪਉੜੀ। ਦਸਵੀਂ ਦਸ ਦੁਆਰ ਬਸ ਕੀਨੇ, ਮਨ ਸੰਤੋਖ ਨਾਮ ਜਪ ਲੀਨੇ। ਕਰਨੀ ਸੁਨੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਿਆਲ। ਰਸਨਾ ਗੁਣ ਗਾਵੈ ਬੇਅੰਤ, ਮਨ ਮੈਂ ਚਿਤਵੈ ਪੂਰਨ ਭਗਵੰਤ। ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਸੰਜਮ ਪ੍ਰਭ ਕਿਰਪਾ ਪਾਈਐ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸਵਾਦ। ਗੁਣ ਗੋਬਿੰਦ ਨ ਜਾਣੀਐ, ਨਾਨਕ ਸਭ ਬਿਸਮਾਦ। ਪਉੜੀ। ਇਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਨੋ ਹਰ ਨਾਮ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਧ ਬਰਤ ਸਪੂਰਨ ਭਇਆ। ਧਾਵਤ ਮਨ ਰਾਖੈ ਇਕ ਠਾਈ, ਮਨ ਤਨ ਸੁਧ ਜਪਤ ਹਰ ਨਾਈ। ਸਭ ਮੈਂ ਪੂਰ ਰਹਿ ਪਾਰ ਬ੍ਰਹਮ, ਨਾਨਕ ਹਰ ਕੀਰਤਨ ਕਰ ਅਟਲੇ ਧਰਮ। ਸ਼ਲੋਕ। ਦੁਰਮਤ ਹਰੀ ਸੇਵਾ ਕਰੀ, ਭੇਟੈ ਸਾਧ ਕਿਰਪਾਲ। ਨਾਨਕ ਪ੍ਰਭ ਸਿਉ ਮਿਲ ਰਹੈ, ਬਿਨਸੀ ਸਗਲ ਜੰਜਾਲ। ਪੌੜੀ। ਦੁਆਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜ ਮਾਨ। ਹਰਿ ਅੰਮ੍ਰਿਤ ਪਾਨ ਕਰੋ ਸਾਧ ਸੰਗ, ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਕੋਮਲ ਬਾਣੀ ਸਭ ਕੋ ਸੰਤੋਖੈ, ਪੰਚ ਭੂ ਆਤਮਾ ਹਰ ਨਾਮ ਰਸ ਪੋਖੈ। ਗੁਰ ਪੂਰੇ ਤੇ ਨਿਹਚੋ ਪਾਈਐ, ਨਾਨਕ ਰਾਮ ਰਮਤ ਫਿਰ ਜੋਨ ਨਾ ਆਈਐ। ਸ਼ਲੋਕ। ਤੀਨ ਗੁਨਾ ਮੈਂ ਵਿਆਪਿਆ, ਪੂਰਨ ਹੋਤ ਨ ਕਾਮ। ਪਤਿਤ ਉਧਾਰਨ ਮਨ ਬਸੈ, ਨਾਨਕ ਛੁਟੈ ਨਾਮ। ਪੌੜੀ। ਤ੍ਰਯੋਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਹਰ ਹਰ ਭਜਨ ਨਾ ਮਨ ਮੈਂ ਆਇਓ, ਸੁਖ ਸਾਗਰ ਪ੍ਰਭ ਨਿਮਖ ਨ ਗਾਇਓ। ਹਰਖ ਸੋਗ ਕਾ ਦੇ ਕਰ ਬਾਧਿਓ, ਦੀਰਘ ਰੋਗ ਮਾਇਆ ਸਾਧਿਓ। ਦਿਨੈ ਬਿਕਾਰ ਕਰਤ ਸਰਮ ਪਾਇਓ, ਨੈਣੀ ਨੀਂਦ ਸੁਪਨ ਬਰੜਾਇਓ। ਹਰ ਬਿਸਰਤ ਹੋਵਤ ਹੀ ਹਾਲ, ਸਰਨ ਨਾਨਕ ਪ੍ਰਭ ਪੁਰਖ ਦਿਆਲ। ਸ਼ਲੋਕ। ਚਾਰ ਕੁੰਟ ਚੌਦੇ ਭਵਨ, ਸਗਲ ਵਿਆਪਤ ਰਾਮ। ਨਾਨਕ ਊਨ ਨ ਦੇਖੀਐ, ਪੂਰਨ ਤਾ ਕੇ ਕਾਮ। ਪੌੜੀ। 14 ਚਾਰ ਕੁੰਟ ਪ੍ਰਭ ਆਪ, ਸਗਲ ਭਵਨ ਪੂਰਨ ਪਰਤਾਪ। ਦਸੇ ਦਿਸਾ ਰਵਿਆ ਪ੍ਰਭ ਏਕ, ਤਰਨ ਆਕਾਸ ਸਭ ਮੈਂ ਪ੍ਰਭ ਪੇਖ। ਜਲ ਥਲ ਬਨ ਪਰਬਤ ਪਤਾਲ, ਪਰਮੇਸ਼ਵਰ ਤੈ ਬਸੇ ਦਿਆਲ। ਸੂਖਮ ਅਸਥੂਲ ਸਗਲ ਭਗਵਾਨ, ਨਾਨਕ ਗੁਰਮੁਖ ਬ੍ਰਹਮ ਪਛਾਨ। ਸ਼ਲੋਕ। ਆਤਮ ਜੀਤਾ ਗੁਰਮਤਿ ਗੁਣ ਗਾਏ ਗੋਬਿੰਦ, ਸੰਤ ਪ੍ਰਸਾਦੀ ਭੈ ਮਿਟੈ, ਨਾਨਕ ਬਿਨਸੀ ਚਿੰਦ। ਪੌੜੀ। ਅਮਾਵਸ ਆਤਮ ਸੁਖੀ ਭੈ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਤ ਸਹਿਜ, ਲਾਗਾ ਪ੍ਰਭ ਕੀ ਸੇਵ। ਟੂਟੇ ਬੰਧਨ ਬਹੁ ਬਿਕਾਰ, ਸਫਲ ਪੂਰਨ ਤਾ ਕੇ ਕਾਮ। ਦੁਰਮਤ ਮਿਟੀ ਹਉਮੈ ਛੁਟੀ, ਸਿਮਰਤ ਹਰ ਕੋ ਨਾਮ। ਸਰਨ ਗਹੀ ਪਾਰ ਬ੍ਰਹਮ ਕੀ, ਮਿਟਿਆ ਆਵਾ ਗਮਨ। ਆਪ ਤਰਿਆ ਕੋ ਟੰਬ ਸਿਉ, ਗੁਣ ਗੋਬਿੰਦ ਪ੍ਰਭ ਰਵਨ। ਹਰ ਕੀ ਟਹਿਲ ਕਮਾਵਨੀ, ਜਪੀਐ ਪ੍ਰਭ ਕਾ ਨਾਮ। ਗੁਰ ਪੂਰੀ ਤੇ ਪਾਇਆ, ਨਾਨਕ ਸੁਖ ਬਿਸਰਾਮ। ਸ਼ਲੋਕ। ਪੂਰਨ ਕਬਹੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜੈ ਸਵਾਇਆ, ਨਾਨਕ ਹੋਤ ਨਾ ਘਾਟ। ਪੌੜੀ। ਪੂਰਨਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਜੀ ਜੰਤ ਦਿਆਲ ਪੁਰਖ, ਸਭ ਉਪਰ ਜਾ ਕਾ ਹੱਥ। ਗੁਣ ਨਿਧਾਨ ਗੋਬਿੰਦ ਗੁਰ ਕੀਆ, ਜਾ ਕਾ ਹੋਈ। ਅੰਤਰ ਜਾਮੀ ਪ੍ਰਭ ਸੁਜਾਨ, ਅਲਖ ਨਿਰੰਜਨ ਸੋਈ। ਪਾਰ ਬ੍ਰਹਮ ਪਰਮੇਸ਼ਰ, ਸਭ ਬਿਧ ਜਾਣਨ ਹਾਰ। ਸੰਤ ਸਹਾਈ ਸਰਨ ਜੋਗ, ਆਠ ਪਹਿਰ ਨਮਸਕਾਰ। ਅਕਥ ਕਥਾ ਨ ਬੂਝੀਐ, ਸਿਮਰੋ ਹਰ ਕੇ ਚਰਨ। ਪਤਿਤ ਉਧਾਰਨ ਅਨਾਥ ਨਾਥ, ਨਾਨਕ ਪ੍ਰਭ ਕੀ ਸਰਨ। ਸ਼ਲੋਕ। ਦੁਖ ਬਿਨਸੇ ਸਹਸਾ ਗਇਓ, ਸਰਨ ਗਈ ਹਰ ਰਾਇ। ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਪੌੜੀ। ਕੋਈ ਗਾਵੈ ਕੋ ਸੁਣੈ, ਕੋਈ ਕਰੈ ਵਿਚਾਰ। ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਕਿਲਬਿਖ ਕਾਟੇ ਹੋਏ ਨਿਰਮਲਾ, ਜਨਮ ਜਨਮ ਮਲ ਜਾਇ। ਹਲਤ ਪਲਤ ਮੁਖ ਊਜਲਾ, ਨੈ ਪੋਹੇ ਤਿਸ ਮਾਈ। ਸੋ ਸੂਰਤਾ ਸੋ ਬੈਸਨੋ, ਸੋ ਗਿਆਨੀ ਧਨਵੰਤ।
ਸੋ ਸੂਰਾ ਕੁਲਵੰਤ ਸੋਈ, ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਖੱਤਰੀ ਬ੍ਰਾਹਮਣ ਸੂਦ ਬੈਸ, ਉਧਰੈ ਸਿਮਰ ਚੰਡਾਲ। ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸੇ ਰਵਾਲ। ਵਾਹਿਗੁਰੂ।